ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਕਲੇਰਾ ਤੋਂ ਸਿੱਧੀ ਸੜਕ ਆਉਂਦੀ ਆ ਢੁੱਡੀ ਪਿੰਡ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਡੈਰੀ ਦਾ ਕੰਮ ਆ, ਦੁੱਧ ਦਾ ਕੰਮ ਆ, ਦੁਧਾਰੂ ਪਸ਼ੂ ਰੱਖੇ ਹੋਏ ਆ, ਨਾਲ ਜਾਨਵਰ ਤਿੰਨ ਚਾਰ ਬਾਈ ਹੁਣਾਂ ਦੇ ਵਿਕਾਊ ਲਾਏ ਆ ਮਿੱਤਰੋ। ਤਿੰਨ ਗਾਵਾਂ ਵਾ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ, ਲੇਵੇ ਭਾਂਡੇ ਵਾਲੀਆਂ, ਤੇ ਇੱਕ ਤੁਹਾਨੂੰ ਮੈਂ ਵਿਖਾਉਣੀ ਆ ਤਾਜੀ ਸੂਈ ਸੂਈ। ਚਾਰ ਜਾਨਵਰ ਟੋਟਲ ਹੋਣਗੇ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੇ, ਦੋ ਐਂਡ ਤੇ ਬੱਕਰੇ ਵਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕਿਰਪਾ ਜੀ ਮਾਲਕ ਦੀ, ਤੇਰਾ ਧੰਨਵਾਦ ਬਾਈ।
ਹੋਰ ਮਹਾਰਾਜ ਠੀਕ ਠਾਕ ਹੋ? ਸ਼ੁਕਰ ਆ ਰੱਬ ਦਾ। ਬਹੁਤ ਬਹੁਤ ਤੁਹਾਡਾ ਵੀ ਜੀ।
ਜਿੰਨੇ ਵੀ ਸਰੋਤੇ ਵੇਂਦੇ ਆ ਸਾਰਿਆਂ ਦਾ ਕੋਟਨ ਕੋਟ ਧੰਨਵਾਦ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਚੜ੍ਹਦੀ ਹੈ?
ਵਧੀਆ, ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ।
ਅੱਛਾ, ਅੱਜ ਕਿੰਨੇ ਜਾਨਵਰ ਆ ਮਹਾਰਾਜ?
ਆਪਣੇ ਕੋਲੇ ਤਿੰਨ ਤਾਂ ਵਹਿੜਾਂ, ਇੱਕ ਗੱਭਣ ਆ ਤਿਆਰ ਆ ਤੇ ਦੋ ਸੂਈਆਂ ਸਵਾਈਆਂ, ਤੇ ਇੱਕ ਇੱਕ ਆ ਮੱਝ ਇਹ ਤਾਜੀ ਸੂਈ ਇਹ ਵੀ।
ਠੀਕ ਹੈ ਜੀ। ਦੋ ਤਿਆਰ ਸੂਈਆਂ ਹੋਈਆਂ ਤੇ ਇੱਕ ਗੱਭਣਾ ਤੇ ਇੱਕ ਮੈਂ ਆ ਗਈ ਸੂਈ ਹੋਈ। ਅੱਛਾ, ਮੈਂ ਤੋਂ ਸ਼ੁਰੂਆਤ ਕਰ ਲਈਏ ਆਪਾਂ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਇਹ ਜੀ, ਇਹ ਆਪਣੇ ਕੋਲੇ ਹੋ ਗਏ ਇਹਨੂੰ ਪੰਜ ਛੇ ਦਿਨ ਆਈ ਨੂੰ।
ਜੀ,
ਇਹ ਆਪਾਂ ਲੈਂਦੀ ਆ ਰਾਜਸਥਾਨ ਚੋਂ, ਇੱਕ ਇਹ ਤੇ ਇੱਕ ਉਹ ਪਹਿਲੀ ਵੱਛੀ, ਇਹ ਰਾਜਸਥਾਨ ਤੋਂ ਲੈਂਦੀ।
ਰਾਜਸਥਾਨ ਤੋਂ। ਠੀਕ ਹੈ ਜੀ, ਠੀਕ ਹੈ
ਇਹ ਦੁੱਧ ਅਸੀਂ ਉੱਥੇ ਦਾ ਸਾਢੇ ਤੇਰਾਂ ਕਿਲੋ ਚੋਇਆ ਸੀਗਾ, ਤਾਜੀ ਸੂਈ ਆ ਹਜੇ, ਮੈੜੇ ਤੋਂ ਚੱਲਣਾ ਐਵੇਂ ਨੇ, ਤੇ ਇੱਥੇ ਆਣ ਕੇ ਦੁੱਧ ਘੱਟ ਗਈ, ਹੁਣ ਬਾਰਾਂ ਕਿਲੋ ਦੁੱਧ ਹੈਗਾ ਇਹ ਥੱਲੇ, ਬਾਰਾਂ ਕਿਲੋ ਚੋਣ ਚ।
ਜੀ, ਠੀਕ ਹੈ ਜੀ। ਹੁਣ ਬਾਰਾਂ ਕਿਲੋ ਹੈਗਾ। ਹਾਂ, ਵੱਧ ਜੂਗੀ ਫਿਰ ਕਿਲੋ ਦੋ ਕਿਲੋ ਤਾਂ ਹੋਰ ਵੱਧ ਜਾਣਾ।
ਹਾਂ ਨਾ, ਇਹ ਸੋਲਾਂ ਕਿਲੋ ਦੀ ਗਾਰੰਟੀ ਦੇ ਆਈ ਆਪਣੇ ਕੋਲ।
ਸੋਲਾਂ ਕਿਲੋ ਦੀ ਗਰੰਟੀ ਤੇ।
ਹੂੰ ਕਿਉਂ ਜਿਹੜੀ ਇਹ ਰਾਜਸਥਾਨ ਦੀਆਂ ਜਿਹੜੀਆਂ ਨਾਲੀ ਦੀਆਂ ਮਈਆਂ ਨਾ, ਬਾਰਡਰ ਦੀਆਂ, ਇਹ ਦੁੱਧ ਬਹੁਤ ਦਿੰਦੀਆਂ ਮਈਆਂ।
ਠੀਕ ਹੈ ਜੀ। ਅੱਛਾ ਤੇ ਜੀ ਹਾਂ, ਚੰਗੀਆਂ ਮਈਆਂ।
ਹੂੰ ਬਹੁਤ ਮਿਹਨਤ ਦਿੰਦੀਆਂ।
ਤੇ ਬਾਈ ਇਹਦਾ ਫਿਰ ਮਤਲਬ ਸੂਆ ਕਿੰਨਵਾਂ ਹੋਊਗਾ ਜੀ?
ਦੂਜਾ ਸੂਆ ਕਹਿ ਕੇ ਦਿੱਤੀ ਆਪਾਂ ਨੂੰ ਉਹਨਾਂ ਨੇ।
ਦੂਜਾ ਸੂਆ ਕਹਿ ਤੋਰੀ ਵੀਰੇ ਖੋਲੀ ਮਾੜਾ ਜਿਹਾ ਵੱਡੇ ਬਾਈ, ਇਹਨੂੰ ਤੋਰੇ ਮਾੜਾ ਜਿਹਾ ਵੀਰੇ।
ਹਾਂ ਇਸ ਵਾਲ ਕੱਟ ਕਰਦੇ
ਝੋਟੀ ਚੰਗੀ ਟਿਕਾਣੇ ਦੀ ਹੈ ਹਨਾ ਬਾਈ। ਹੂੰ, ਚੋਣ ਚਾਣ ਕਿਵੇਂ ਲੱਗਾ ਬਾਈ?
ਮਗਰ ਕੱਟ ਬਈ, ਇੱਕ ਨੰਬਰ ਆ ਚੋਣ, ਜਵਾਕ ਚੋਲੇ ਬੁੜੀ ਚੋਲੇ ਮਗਰ ਨਹੀਂ, ਮਗਰ ਕੱਟਾ, ਮਗਰ ਕੱਟਾ, ਐਨ ਪੱਕਾ ਲੇਵਾ ਐਟਰ ਕੀ ਐ ਐਨੂੰ ਕੋਈ ਕਹੇ ਕੱਢ ਕੇ ਪਾਇਆ, ਐ ਨੂੰ ਲੈ ਜਾ ਇੱਥੋਂ।
ਕੱਟਾ ਆ ਗਿਆ ਮਗਰ ਕੇ ਕੱਟੀ ਆ ਗਈ? ਮਗਰ ਕੱਟਾ ਆ ਗਿਆ। ਠੀਕ ਹੈ ਜੀ, ਠੀਕ ਹੈ ਬਾਈ, ਓਕੇ। ਹਾਂ, ਉਹੀ ਮੈਂ ਸੋਚਿਆ ਪੱਧਰੀ ਬਹੁਤ ਆ। ਆਉਣੇ ਲੈ ਜਾ ਪਰ ਪੱਧਰੀ ਪੁੱਧਰੀ ਬਹੁਤ ਆ ਝੋਟੀ ਹਨਾ।
ਹਾਂਜੀ
ਹੂੰ, ਨਹੀਂ ਠੀਕ ਹੈ ਬਾਈ।
ਆਵੇ ਮੈਲਾ ਚੱਲ ਪਈ ਅੱਜ।
ਹਾਂ, ਹੁਣ ਆ ਜੂਗੀ ਕਰਮਾਂ ਵਾਲੀ। ਸੋਲਾਂ ਕਿਲੋ ਦੀ ਆਈ ਹੈ। ਲੇਵਾ ਚੌੜਾ ਬਹੁਤ ਆ ਬਈ ਮੈਨੂੰ।
ਹਾਂ
ਹੂੰ, ਜੇ ਟਾਇਟ ਕਹਿ ਸਕਦੇ, ਚੌੜਾਈ ਬਹੁਤ ਆ ਲੇਵੇ ਦੀ।
ਪੱਕੇ ਲੇਵੇ ਦੀ ਐਕਟਰ ਕਾ ਲੇਵਾ ਲੈਣਾ।
ਹੂੰ, ਕਿੰਨਾ ਰੇਟ ਰਹੂਗਾ ਮਹਾਰਾਜ ਜੀ?
ਰੇਟ ਬਾਈ ਆਪਾਂ ਇਹਨਾਂ ਦੇ ਫੋਨ ਤੇ ਕਰਾਂਗੇ।
ਠੀਕ ਹੈ ਜੀ, ਓਕੇ।
ਹਾਂ ਰੇਟ ਫੋਨ ਤੇ ਰੱਖਾਂਗੇ, ਉਹ ਕਈ ਵਾਰੀ ਵਪਾਰੀ ਕੋਈ
ਲੈ ਮਿੱਤਰੋ, ਰੇਟ ਫੋਨ ਦੇ ਉੱਤੇ ਬਾਈ ਨੇ ਕਰਨਾ। ਝੋਟੀ ਟਿਕਾਣੇ ਦੀ ਹੈ, ਰਾਜਸਥਾਨ ਦੀ ਝੋਟੀ ਹੈ ਮਿੱਤਰੋ।
ਰੇਟ ਆਪਣਾ ਜਾਇਜ਼ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ। ਤੇ ਇਸ ਟਾਈਮ ਬਾਰਾਂ ਕਿਲੋ ਦੁੱਧ ਆ, ਤੇਰਾਂ ਕਿਲੋ ਦੁੱਧ ਚੋ ਕੇ ਉੱਥੋਂ ਬਾਈ ਉਹਨਾਂ ਨੇ ਖਰੀਦੀ ਸੀਗੀ। ਦੁੱਧ ਸੋਲਾਂ ਕਿਲੋ ਦੁੱਧ ਟੋਰਾਂ ਨਾਲ ਪਾਈ ਜਾਊਗੀ ਮਿੱਤਰੋ। ਅੱਛਾ ਬਾਈ ਜੀ, ਆ ਦੋ ਨੰਬਰ ਜੀ।
ਅੱਛਾ ਆਪਣੀ ਨਾ ਇੱਕ ਬੇਨਤੀ ਇਹ ਆ, ਕਿਸੇ ਵੀ ਭਰਾ ਨੇ ਆਪਣੇ ਤੋਂ ਪਸ਼ੂ ਲੈਣਾ, ਠੀਕ ਆ, ਸਭ ਨੂੰ ਬੇਨਤੀ ਹੈ ਵੀ ਆਪਣੇ ਕੋਲੇ ਘਰੇ ਦੋ ਦਿਨ ਤਿੰਨ ਦਿਨ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾ, ਠੀਕ ਆ।
ਜੀ ਜੀ ਹਾਂ, ਬਾਅਦ 'ਚ ਘਰ ਤੋਂ ਗਾਹ ਬਾਈ
ਜੇ ਕਿਸੇ ਨੇ ਬਾਈ ਚਾਂਸ ਆਨਲਾਈਨ ਮੰਗਾਵਾਂਗੇ ਮੰਗਾਉਣਾ, ਫੇਰ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊ, ਪਰ ਫਿਲਹਾਲ ਇਹ ਆ ਵੀ ਆਪਣੇ ਕੋਲੇ ਆਣ ਕੇ ਆਪਦਾ ਨਿਰਖ ਪਰਖ ਕੇ ਲੈ ਕੇ ਜਾਵੇ, ਠੀਕ ਨਹੀਂ ਗੱਲ?
ਜੀ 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 ਹਾਂ ਵੀ ਤਸੱਲੀ ਕਰੋ ਆਪਦੀ ਰੇ। ਹਾਂ ਬਾਈ, ਬਾਅਦ ਚ ਮਾੜਾ ਚੰਗਾ ਕਹਿਣ ਨਾਲੋਂ ਕਿਆ।
ਤੇ ਦੂਜੇ ਨੰਬਰ ਤੇ ਇਹ ਆ ਵੀ ਜੇ ਕੋਈ ਬੰਦਾ ਸਾਈ ਪਾਉਂਦਾ, ਠੀਕ ਨਹੀਂ ਗੱਲ, ਕਈ ਵਾਰੀ ਅਗਲਾ ਪੰਜ ਦਸ ਹਜ਼ਾਰ ਰੁਪਈਆ ਸਾਈ ਪਾਉਂਦਾ, ਮੇਰੇ ਹੋ ਗਏ, ਮੁੜ ਕੇ ਬਾਈ ਅਗਲਾ ਆਉਂਦਾ ਨਹੀਂ, ਕਈ ਵਾਰੀ ਪੈਸੇ ਨਹੀਂ ਬਣਦੇ।
ਜੀ ਜੀ ਆਉਂਦਾ ਨਹੀਂ ਆਉਂਦਾ, ਸਹੀ ਗੱਲ ਹੈ ਜੀ।
ਹੋਈ ਆ ਥੋੜੇ ਦਿਨ ਹੀ ਪਹਿਲਾਂ ਮੇਰੇ ਨਾਲ, ਮੈਂ ਦਸ ਹੀ ਦਿਨਾਂ ਉਹ ਦੋਨੇ ਵਹਿੜਾਂ ਵੇਚੀਆਂ ਸੀਗੀਆਂ ਤੇ ਪੰਜ ਹਜ਼ਾਰ ਸਾਈ ਪਾਤੀ, ਇੱਕ ਵੱਛੀ ਸੀ, ਤੇ ਉਹ ਬੰਦੇ ਨੇ ਬਾਈ ਚਾਰ ਦਿਨ ਮੈਨੂੰ ਲਾਰੇ ਲਾਈ ਗਏ।
ਠੀਕ ਹੈ ਜੀ ਜੀ। ਹੂੰ, ਆਏ ਨਹੀਂ ਬਾਜ।
ਮੁੜ ਕੇ ਆਂਦੇ ਨਾ ਆਏ ਨਹੀਂ ਮੈਨੂੰ ਆ ਦੁਬਾਰਾ ਤਾਂ ਹੁਣ ਇੱਕ ਉਹ ਬਿਨਾਂ ਦੋਨੇ ਵਿੱਚ ਹੋਈਆਂ ਪਈਆਂ, ਠੀਕ ਹੈ ਨਾ।
ਹੂੰ, ਸਹੀ ਗੱਲ ਆ ਬਾਈ, ਖੱਜਲ ਕਰਤਾ।
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਐ ਨਾ ਬਾਈ ਕਰੋ, ਵੇਖ ਨੁਕਸਾਨ ਤੁਹਾਡਾ ਹੁੰਦਾ, ਸਾਡਾ ਕੋਈ ਨਹੀਂ ਜਾਣਾ।
ਹੂੰ,
ਮੈਂ ਤਾਂ ਦੁੱਧ ਚੋਈ ਜਾਣਾ, ਪੰਜ ਹਜ਼ਾਰ ਮੇਰੇ ਖਾਤੇ 'ਚ ਆ ਗਿਆ।
ਹਾਂ ਖਾਤੇ 'ਚ, ਸਹੀ ਗੱਲ ਆ ਬਾਈ।
ਉਹ ਮੁੜਨੇ ਨਹੀਂ ਬਾਈ, ਗੁੱਸਾ ਰਵੇ ਰਾਜੀ ਰਵੇ ਕੋਈ ਵੀ, ਆਪਾਂ ਨਹੀਂ ਮੋੜਨੇ ਗੇ।
ਹਾਂ, ਸਿਆਣੀ ਗੱਲ ਆ ਬਾਈ, ਜੋ ਸਾਈ ਤੇ ਸਾਈ ਆ ਬਾਈ ਯਾਰ।
ਹਾਂ ਹਾਂ ਇਹ ਜੀ ਆਪਣੇ ਕੋਲੇ ਦੂਜਾ ਸੂਆ ਸੂਣਾ ਇਹਨੇ, ਚਾਰ ਦੰਦ ਦਾ, ਖੀਰੀ ਆਪਣੇ ਕੋਲੇ ਸੂਈ ਸੀ।
ਇਹ ਵੈਸੇ ਸੂਣ ਵਾਲੀ ਆ ਬੈਠ ਬਾਈ
ਇਹਦੀ ਮਾਂ ਸਪੇਅਰ ਹੋ ਗਈ ਆ, ਹੋ ਗਏ ਮਹੀਨਾ ਵੀਹ ਕੁ ਦਿਨ।
ਜੀ?
ਉਹ ਥੱਲੇ ਛਿਆਲੀ ਸੰਤਾਲੀ ਕਿਲੋ ਦੁੱਧ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਇਹਨੇ ਕਿੰਨਾ ਦੁੱਧ ਦਿੱਤਾ ਹੋਇਆ ਬਈ ਪਹਿਲੇ
ਇਹਨੇ ਆਪਣੇ ਕੋਲੇ ਇੱਕੀ ਤੋਂ ਬਾਈ ਕਿਲੋ ਦੁੱਧ ਕੱਢਿਆ। ਇਹ ਗਰਲੈਂਡੋ ਦੀ ਹੈ, ਇਹ ਗਰਲੈਂਡੋ ਟੀਕਾ ਭਰਿਆ ਸੀਗਾ ਆਪਾਂ ਨੂੰ, ਉਹਨੇ ਦੱਸ ਕੇ ਦਿੱਤੀ ਹੈ।
ਗਰਲੈਂਡੋ ਚ? ਹਾਂ ਹਾਂਜੀ, ਬਿਲਕੁਲ ਜੀ, ਹਾਂਜੀ।
ਹਾਂ, ਉਦੋਂ ਮੇਰੇ ਕੋਲੇ ਇਹ ਉਦੋਂ ਇੱਕ ਦੋਵਾਂ ਦਿਨਾਂ ਦੀ ਸੂਈ ਸੀ ਜਿੱਦਾਂ ਆਈ ਲਿਆਂਦੀ ਹੈ ਮੈਂ ਇਹ।
ਹੂੰ, ਸਹੀ ਗੱਲ ਆ ਬਾਈ।
ਹਾਂ,
ਇੱਕ ਗੱਲ ਹੋਰ ਆ ਬਾਈ, ਠੰਡੀ ਠੰਡੀ ਪੂਰੀ।
ਠੰਡੀ ਬਾਈ ਪੂਰੀ ਆ, ਮਸ਼ੀਨ ਤੇ ਚੋਲਾ, ਹੱਥੀਂ ਚੋਲਾ, ਤੇ ਲੇਵਾ ਲੂਆ ਵੀ ਮਤਲਬ ਵੱਟ ਕੱਢ ਦੂਗੀ, ਮਤਲਬ ਚਾਰ ਪੰਜ ਦਿਨ ਲਊਗੀ ਹਜੇ।
ਹੂੰ, ਹਜੇ ਪੰਜ ਬਣਦੀ ਬਹੁਤ ਹੋਊਗੀ।
ਹਾਂ, ਹੋ ਸਕਦਾ ਹਫ਼ਤਾ ਮੈਂ ਨਾ ਬਾਈ ਅੰਤ ਹੀ ਮੁੱਕ ਜਾਂਦੇ, ਬੈਠਾ ਨਹੀਂ ਜਾਂਦਾ ਗਾਂ ਤੋਂ।
ਹੂੰ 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 ਅੱਛਾ, ਰੇਟ ਕੀ ਰਹੂਗਾ ਮਹਾਰਾਜ ਦਾ ਇਹਦਾ ਹੀ?
ਰੇਟ ਫੋਨ ਤੇ ਰੱਖਾਂਗੇ ਬਾਈ ਹਾਂ, ਫੋਨ ਤੇ ਕਰਾਂਗੇ।
ਫੋਨ ਤੇ ਲੱਗੇ। ਇਹ ਸੂਆ ਇਹਨੇ ਦੂਜਾ ਸੂਣਾ ਹੁਣ ਐਤਕੀ, ਚਾਰ ਦੰਦ, ਕਿਆ ਬਾਤ।
ਦੂਜਾ ਸੂਆ ਸੋਹਣਾ, ਇਹ ਚਾਰ ਦੰਦ ਆ ਜੀ, ਚਾਰ ਦੰਦ ਆ।
ਗਰਲੈਂਡੋ ਨਸਲ ਦੇ ਸੌ ਦੇ ਵਿੱਚ ਅੱਸੀ ਪੈਸੇ ਆ ਬਾਈ।
ਹਾਂ ਹਾਂ, ਨਹੀਂ ਪਿਓਰ ਨਹੀਂ ਗੀ ਬਾਈ, ਇਹਦੀ ਮਾਂ ਫਿਰ ਦੂਜੀ ਸੀ ਨਾ, ਮਾਂ ਦੂਜੀ ਸੀ ਇਹਦੀ, ਓਰੀਜਨਲ ਸੀ ਮਾਂ।
ਹੂੰ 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 ਨਹੀਂ, ਇੱਕ ਗੱਲ ਆ ਬਾਈ, ਮੰਨ ਲਾ ਆਪਣੇ ਪੰਜਾਬ ਦੇ ਵਿੱਚ ਗਰਲੈਂਡੋ ਹੈ ਘੱਟ ਬਹੁਤ, ਜਰਸੀ ਵੀ ਹੈਗੀ ਆ, ਐਰ ਸ਼ਹਿਰ ਤੇ ਗਰਲੈਂਡੋ ਨਸਲ ਬਹੁਤ ਘੱਟ ਆ।
ਹਾਂ ਹਾਂ
ਹੂੰ, ਤੇ
ਹਾਂ, ਸਾਡੇ ਕੋਲ ਇੱਕ ਬੱਚੀ ਵੀ ਹੈਗੀ ਅੰਦਰ ਖੜੀ, ਇਸੇ ਦੀ ਆ ਬੱਚੀ।
ਹਾਂਜੀ, ਇਸੇ ਦੀ ਆ, ਠੀਕ ਹੈ, ਉਹ ਵੀ ਇਸੇ ਤਰ੍ਹਾਂ ਦੀ ਹੋਈ।
ਹਾਂ, ਜਰ ਬਹੁਤ ਟੌਪ ਦੀ ਉਹ ਤਾਂ ਬਾਈ, ਕੱਢ ਵੀ।
ਠੀਕ ਹੈ ਬਾਈ। ਆ ਬਾਈ, ਆ ਤਿੰਨ ਨੰਬਰ ਵਾਲੀ ਬੈਠ ਜਿਹੜੀ
ਹਾਂ, ਇਹ ਸੂਈ ਵੀ ਆ ਦੂਜਾ ਸੂਆ, ਦੂਜਾ ਸੂਆ, ਉਹ ਬੱਚੀ ਆ ਮਗਰ।
ਦੂਜਾ ਸੂਆ, ਇਹਦੇ ਬੱਚੀ ਆ ਮਗਰ
ਹਾਂ, ਇਹਨੂੰ ਅੱਜ ਹੋ ਗਏ ਆ ਬਾਰਾਂ ਤੇਰਾਂ ਚੌਦਾਂ ਦਿਨ ਸੂਈ ਨੂੰ।
ਬਾਰਾਂ ਤੇਰਾਂ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ?
ਹਾਂ, ਹੁਣ ਵੀਹ ਦੇ ਅੰਦਰ ਬਾਹਰ ਹੋਊਗਾ, ਜਾਨੀ ਤੋਲਿਆ ਨਹੀਂਗਾ, ਵੀਹ ਵੀ ਹੋ ਸਕਦਾ, ਉੱਨੀ ਵੀ ਹੋ ਸਕਦਾ।
ਬੈਠ ਚੰਗੀ ਸੋਹਣੀ ਸੁਨੱਖੀ।
ਉੱਨੀ ਕਿਲੋ ਦਾ ਜਿਹੜਾ ਮਰਜ਼ੀ ਬੰਦਾ ਚੋ ਕੇ ਲੈ ਜੇ।
ਹੂੰ
ਤੇ ਹੈ ਇਹ ਆਪਣੀਆਂ ਜਮਾਂ ਸਰਬੇ ਬਾਈ ਨਾਰਮਲ ਖੁਰਾਕ ਤੇ ਇਹਨਾਂ ਨੂੰ ਹਜੇ ਦਾਣਾ ਫੀਡ ਫੂਡ ਨਾ ਬਾਹਲੀ ਨਹੀਂ ਪਾਉਂਦੇ ਗਰਮੀ ਕਰਕੇ, ਕਿਉਂ ਪਸ਼ੂ ਧੱਕਿਆ ਜਾਂਦਾ, ਇਹਨਾਂ ਨੂੰ ਛੋਲਿਆਂ ਦਾ ਛਿਲਕਾ ਤੇ ਚੋਕਰ ਜ਼ਿਆਦਾ ਹੀ ਪਾਉਣੇ ਇਹਨਾਂ ਨੂੰ, ਫੀਡ ਥੋੜੀ ਪਾਉਣੇ ਆ।
ਹੂੰ ਹਾਂ, ਗਰਮੀ ਆ ਹੁਣ ਬਾਈ ਤੂੰ। ਹਾਂ, ਧੱਕਿਆ। ਠੀਕ ਹੈ, ਠੀਕ ਹੈ। ਮਾਲਾ ਫਿਰ ਉਹ ਹੈ ਨਾ ਹੁਣ।
ਹਾਂ, ਦੁੱਧ ਦੇ ਵੈੜ ਦੇਊਗੀ ਛੱਬੀ ਪੱਚੀ ਛੱਬੀ ਕਿਲੋ ਆਰਾਮ ਨਾਲ।
ਹਾਂ, ਇੱਕ ਗੱਲ ਦੇ ਦੂਗੀ ਟੋਰਾਂ ਚੜਾਈ ਲਵਾਈ ਲੈ ਬਈ ਬਹੁਤ ਗੰਦੋ।
ਠੰਡੀ ਬਹੁਤ ਆ, ਕੱਦ ਤਾਂ ਹੈਗਾ ਦਰਮਿਆਨਾ, ਲੇਵੇ ਲੂਵੇ ਦੀ ਮਾਤਰ ਭਲਾ ਜਵਾਕ ਨੂੰ ਬੁੜੀ ਨੂੰ ਜਿਹਨੂੰ ਮਰਜ਼ੀ ਬਹਾ ਦੇ, ਹਿਲਦੀ ਨਹੀਂ, ਨਿਆਣਾ ਪਾ ਕੇ ਚੋਲਾ ਬਿਨਾਂ ਨਹੀਂ।
ਹਾਂ, ਮਾਲਾ ਬਾਈ ਜਿਹੜਾ ਲੇਵਾ ਲੱਗਾ ਉਹ ਤਾਂ ਦੋ ਲੱਖ ਵਾਲੀ ਗਾਂ ਵਾਲਾ ਲੱਗਾ ਹੋਇਆ ਕਰਮਾ।
ਹਾਂ, ਬਹੁਤ ਚੰਗੀ ਵੱਛੀ ਆ ਇਹ, ਬਾਕੀ ਗਰਮੀ ਨਹੀਂ ਮੰਨਦੀ ਬਾਈ।
ਹੂੰ, ਵੱਛੀ ਮਗਰ ਇਹਦੇ ਆ ਗਈ ਬਾਈ।
ਹਾਂ, ਮਗਰ ਵੱਛੀ ਹੈ ਜਸਪਾਲ ਅਠਾਈ ਵੱਛੀ ਮੜੀ ਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ ਬਾਈ?
ਇਹਨੂੰ ਅੱਜ ਤੇਰਾਂ ਕੁ ਦਿਨ ਹੋ ਗਏ ਹੋਣੇ ਆ, ਹਜੇ ਮੇਲੇ ਤੋਂ ਚੱਲਣੀ ਹੈ ਇਹ, ਹਜੇ ਚੱਲੀ ਨਹੀਂ ਮੇਲੇ ਤੋਂ।
ਤੇਰਾਂ ਦਿਨ ਹੋ ਗਏ। ਇਹ ਵੀ ਮਿਲ ਤੋਂ ਚੱਲ ਰਹੀ ਆ। ਪੱਚੀ ਕਿਲੋ ਦੁੱਧ ਖੁੱਲਾ ਦੇ ਜੂਗੀ ਬੱਚੀ।
ਆਰਾਮ ਦੇ ਨਾਲ ਬਾਈ, ਆਰਾਮ ਨਾਲ ਦੇ ਦੂਗੀ।
ਹੂੰ, ਵੱਛੀ ਵੀ ਮਗਰ ਬਹੁਤ ਚੰਗੀ ਆ ਗਈ ਬਾਈ।
ਹਾਂ, ਵੱਛੀ ਵੀ ਚੰਗੀ ਆ, ਯਾਨੀ ਗਰਮੀ ਵਾਸਤੇ ਇੱਕ ਜਿਵੇਂ ਉਹ ਪਾਉਂਦੇ ਵੀ, ਹਾਂ ਕਹਿਣਾ ਬਾਈ ਗਰਮੀ ਨਹੀਂ ਮੰਨਦੀ ਗੀ, ਬਾਕੀ ਪੱਕੇ ਲੇਵੇ ਦੀ ਆ, ਭਲਾ ਪੱਕੇ ਥਾਂ ਦੇ ਮੈਲ ਸੁੱਟ ਕੇ ਬਣ।
ਹੂੰ, ਗਹਿਣਾ ਚੀਜ਼ ਆ, ਗਹਿਣਾ ਚੀਜ਼ ਹੈ ਬਾਈ। ਹੂੰ ਹੂੰ ਆਰਡਰ ਦੀ ਕੁਆਲਿਟੀ ਬਿਹਤਰੀਨ ਆ, ਕੋਈ ਮਾੜਾ ਬਿਮਾਰੀ ਸ਼ਮਾਰੀ ਮਟੈਟਸ ਵਗੈਰਾ ਨਹੀਂ ਆਉਂਦੀ।
ਹਾਂ ਹਾਂ,
ਅੱਛਾ, ਦੂਜੀ ਬੱਚੀ ਬਈ ਚਾਰ ਨੰਬਰ ਵਾਲੀ,
ਉਹ ਬਾਈ ਦੋ ਦੰਦ ਵੱਛੀ ਆ ਪਿਓਰ, ਮਗਰ ਵੱਛੀ ਐ, ਮਗਰ ਵੱਛੀ ਆ, ਆਪਣੇ ਕੋਲੇ ਆਣ ਕੇ ਸੂਈ ਐ, ਜੇਰ ਜੂਰ ਇਹਦੀ ਮਤਲਬ ਓਕੇ ਆ ਉਹਦੀ।
ਪਹਿਲਾਂ ਨਹੀਂ ਮਗਰ ਵੀ ਬੱਚੀ ਹੁੰਦੀ ਵੀ, ਕਿਆ ਬਾਤ। ਠੀਕ ਹੈ ਜੀ, ਓਕੇ ਜਮਾ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ ਨੇ ਛੇ ਸੱਤ ਦਿਨ।
ਛੇ ਸੱਤ ਦਿਨ।
ਹਾਂ, ਦੁੱਧ ਹੁਣ ਇਹ ਥੱਲੇ ਸਤਾਰਾਂ ਤੋਂ ਅਠਾਰਾਂ ਕਿਲੋ ਤਿਆਰ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਇਹ ਨਾ ਕੱਚੀ ਸੂਪੀ ਥੋੜੀ ਜੀ, ਦਿਨ ਰਹਿੰਦੇ ਸੀ ਇਹਦੇ ਬੈਠ ਦੇ।
ਹੂੰ, ਲੂਣ ਕੱਚੀ। ਹੂੰ, ਵੀਹ ਕਿਲੋ ਦੁੱਧ ਇਹ ਵੀ ਦੇ ਜੂ ਨਾਰਮਲ, ਵੀਹ ਬਾਈ ਕਿਲੋ
ਇਹ ਹਜੇ ਕਿੰਨਾ? ਇਹ ਬਾਈ ਸਤਾਈ ਅਠਾਈ ਸਤਾਈ ਅਠਾਈ ਕਿਲੋ ਦੁੱਧ ਕੱਢੂਗੀ ਬੱਚੀ।
ਛੱਡ ਦੂ। ਬੱਚੀ ਦਾ ਕੱਦ ਬਹੁਤ ਆ ਯਾਰ।
ਹਾਂ ਹਾਂ, ਇਹਦਾ ਬਾਈ ਸੇਵਾ ਹਜੇ ਹੱਥ ਇਹਨਾਂ ਨੂੰ ਅਸੀਂ ਪਾਇਆ ਨਹੀਂ ਗਰਮੀ ਕਰਕੇ, ਠੀਕ ਹੈ ਨਾ।
ਹੂੰ ਇੱਕ ਗੱਲ ਹੋਰ ਬਾਈ ਮਹਾਰਾਜ, ਹੂੰ ਹੂੰ ਇੱਕ ਗੱਲ ਹੋਰ ਆ ਬਾਈ, ਮੰਨਦਾ ਮਤਲਬ ਵੱਛੀ ਨੂੰ ਅਡਰ ਕੁਆਲਿਟੀ ਥਣ ਥੁਣੇ ਨੂੰ ਵੀ ਬਹੁਤ ਚੰਗਾ ਲੱਗਾ।
ਆ ਜਿੱਦੇ ਮੀਂਹ ਪੈ ਗਿਆ ਨਾ, ਠੰਡ ਹੋ ਗਈ ਤੇ ਉਹਦੇ ਰਬੜ ਵਾਂਗੂ ਵਧਣਾ ਦੁੱਧ ਤਾਂ ਬੱਚੀ ਨੇ। ਬਹੁਤ ਟੌਪ ਦਾ ਲੱਗਾ ਬਾਈ, ਮਗਰ ਵੱਛੀ ਵੀ ਚੰਗੀ ਆ, ਉਹ ਵੱਛੀ ਬੈਠੀ ਇਹਦੀ ਠਾਹ ਦੀ।
ਹੂੰ ਇੱਕ ਗੱਲ ਬਾਈ, ਚਲੋ ਤੇਰਾ ਤਜਰਬਾ, ਕਾਲੀਆਂ ਗਾਈਆਂ ਗਰਮੀ ਘੱਟ ਨਹੀਂ ਮੰਨਦੀਆਂ ਹਨਾ?
ਬਿਲਕੁਲ ਬਾਈ ਮੰਨਦੀਆਂ, ਬਹੁਤ ਘੱਟ ਮੰਨਦੀਆਂ ਗਰਮੀਆਂ, ਗਰਮੀ ਵੀ ਘੱਟ ਮੰਨਦੀਆਂ, ਬਿਮਾਰ ਵੀ ਘੱਟ ਹੁੰਦੀਆਂ, ਬਿਮਾਰ ਵੀ ਘੱਟ ਹੁੰਦੀਆਂ, ਗਰਮੀ ਵੀ ਘੱਟ, ਹਾਂ ਬਿਮਾਰ ਵੀ ਘੱਟ ਹੁੰਦੀਆਂ ਗਰਮੀ।
ਹੂੰ ਬਿਮਾਰ ਵੀ ਘੱਟ ਹੋ। ਹਾਂ ਹਾਂ ਜੇ ਗਰਮੀ ਮੰਨਣੀ ਹੈ ਤਾਂ ਬਿਮਾਰੀ ਆਉਣੀ ਹੈ, ਗਰਮੀ ਨਾ ਮੰਨੇ ਤਾਂ ਬਿਮਾਰੀ। ਹੂੰ ਚੋਣ ਚਾਣ ਚੰਗਾ ਲੱਗਾ ਬਾਈ?
ਹੁਣ ਕਈ ਬੰਦੇ ਆ ਬਾਈ, ਚੋਣ ਆਪਣਾ ਕੋਈ ਪਸ਼ੂ ਵੀ ਜੇ ਉੱਨੀ ਇੱਕੀ ਹੋਊ ਤਾਂ ਆਪਾਂ ਦੱਸ ਕੇ ਦੇਵਾਂਗੇ।
ਬਸ ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਮਹਾਰਾਜ?
ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਇਕੱਤੀ ਬਿਆਲੀ ਦੋ ਛਪੰਜਾ, ਚੁਰਾਨਵੇਂ ਛੇ ਇਕੱਤੀ ਬਿਆਲੀ ਦੋ ਛਪੰਜਾ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ। ਬੱਕਰੇ ਕਿਹੜੇ ਵੇਚਣੇ ਆ ਦੋ ਬਾਈ ਆਪਾਂ?
ਜਸਪਾਲ ਲੈ ਕੱਢ ਕੇ।
ਹਾਂ, ਥੱਲੇ ਪੈ ਗਏ ਮਾਂ।
ਬਾਕੀ ਬੇਨਤੀ ਆਪਣੀ ਬਾਈ, ਕੋਈ ਨਾ ਟਾਈਮ ਪਾਸ ਵਾਲਾ ਫੋਨ ਨਾ ਲਾਵੇ, ਕਿਉਂ ਟਾਈਮ ਬਾਈ ਨਹੀਂ ਹੁੰਦਾਗਾ, ਬਿਜੀ ਬਹੁਤ ਹੈ, ਗਰਮੀ ਆ, ਠੀਕ ਹੈ ਨਾ।
ਹੂੰ ਹੂੰ ਨਹੀਂ ਹੁੰਦਾ, ਗਰਮੀ ਬਹੁਤ ਆ ਬਾਈ, ਸਿਆਣੀ ਗੱਲ ਆ ਬਾਈ।
ਹਾਂ
ਇੱਕ ਗੱਲ ਹੋਰ ਆ ਬਾਈ, ਐਵੇਂ ਕੀ ਫਾਇਦਾ, ਜਿਹਨੇ ਲੈਣੀ ਉਹੀ ਗੱਲ ਕਰੇ ਹਨਾ, ਆਪਣੇ ਕਿਹੜਾ ਮੁਫਤ ਖੋਲ ਕੇ ਲਿਆਂਦੀਆਂ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਹਾਂ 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 ਕਈ ਗੱਲਾਂ ਕਰਨ ਵਾਲੇ ਹੀ ਹੁੰਦੇ ਬਾਈ।
ਉਹ ਨਹੀਂ ਬਾਈ, ਕਈ ਜ਼ਿਆਦਾ ਸਵਾਦ ਲੈਣ ਲੱਗ ਪੈਂਦੇ ਬਿਨਾਂ ਵਜ੍ਹਾ ਤੋਂ, ਹਨਾ। ਇਹ ਬਾਈ ਚਾਲੀਆਂ ਦਿਨਾਂ ਦੇ ਹੋ ਗਏ
ਠੀਕ ਹੈ ਜੀ, ਦੋਵੇਂ ਤਿੰਨੇ ਹੀ।
ਦੋ ਤਿੰਨੇ ਹੀ। ਕਾਲਾ ਨਹੀਂ ਆਪਾਂ ਦੇਣਾ, ਕਾਲਾ ਅਸੀਂ ਬਾਬੇ ਨੂੰ ਮੰਨਦੇ ਆਂ, ਕੋਟਲੇ ਵਾਲੇ ਨੂੰ, ਉੱਥੇ ਮੈਂ ਚੜਾ ਕੇ ਆਉਣਾ, ਮੇਰਾ ਸੁੱਖਿਆ ਸੀਗਾ।
ਠੀਕ ਹੈ ਮਹਾਰਾਜ, ਠੀਕ ਹੈ ਜੀ, ਠੀਕ ਹੈ ਜੀ।
ਆਹ ਬਠੂਰਾ ਇਹ ਪਹਿਲਾ, ਬੱਕਰੇ ਵੀ ਬਹੁਤ ਚੰਗੇ ਦੇ ਆ ਤੇ ਮਾਂ ਇਹਦੀ ਵੇਖ ਲਾ ਵੀ ਕੱਦ ਹੈਟ ਲੈਂਥ ਕਿੰਨੀ ਆ ਉਹਦੀ।
ਹੂੰ ਮੈਂ ਅੱਗੇ ਸੋਚੀ ਜਾਣਾ ਬਾਈ ਕਿੱਡੀ ਵੱਡੀ ਆ ਹਨਾ।
ਹਾਂ ਬੱਕਰੇ ਮਤਲਬ ਜਿਹਨੇ ਜਿਵੇਂ ਆਪਾਂ ਕਹਿੰਦੇ ਨਾ ਸਾਹਣ ਰੱਖਣ ਨੂੰ ਬਰੀਡਰ ਆ, ਤੇ ਬਹੁਤ ਚੰਗੇ ਬੱਕਰੇ ਆ।
ਹਾਂ, ਬਰੀਡਰ ਬੱਕਰੇ ਆ ਦੋਵੇਂ।
ਹਾਂ
ਹੂੰ ਤੇ ਇੱਕ ਗੱਲ ਹੋਰ, ਚਾਲੀਆਂ ਚਾਲੀਆਂ ਦਿਨਾਂ ਦੇ ਮੇਰੇ ਹਿਸਾਬ ਨਾਲ ਤਾਂ ਬਾਈ ਬਹੁਤ ਕੱਦ ਕਰਨਗੇ ਇਹ ਯਾਰ।
ਇਹ ਤਾਂ ਬਾਈ ਬਹੁਤ ਬਹੁਤ ਟੌਪ ਦੇ ਬਥੇਰੇ ਬੱਚੇ ਬਣਨੇ ਬਾਈ।
ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਓ।
ਇੱਕ ਮਿੰਟ ਖੜ
ਵਾਕਈ ਬੱਕਰੇ ਕੱਦ ਲੰਬਾਈ ਦੀ ਵੇਖ ਸੋ ਬਾਈ।
ਆਪ ਤੇ
ਹੂੰ ਦੇਖੋ ਬਾਈ ਕੇਰਾਂ ਦੀ ਕਰਮ, ਚਾਲੀਆਂ ਦਿਨਾਂ ਦੇ ਬੱਚੇ ਆ ਹਜੇ। ਮਾਂ ਥੱਲੇ ਦੁੱਧ ਬਾਈ
ਮਾਂ ਥੱਲੇ ਦੁੱਧ ਬਾਈ ਇਹ ਤਿੰਨੇ ਆ ਵੇਲਾ, ਤਿੰਨੇ ਪਾ ਲਏ ਇਹਨੇ। ਦੁੱਧ ਕਿੰਨਾ ਹੋਊਗਾ? ਮੇਰੇ ਹਿਸਾਬ ਨਾਲ ਚਾਰ ਕਿਲੋ ਹੋਊਗਾ, ਸਾਢੇ ਤਿੰਨ ਚਾਰ
ਹੋਊਗਾ ਬਾਈ ਯਾਰ, ਮੈਂ ਅੱਗੇ ਸੋਚ। ਥਣ ਤੇ ਬਾਈ ਫਿਰ ਇੱਕ ਥਣ ਇੱਕ ਹੀ ਚੱਲਦਾ,
ਹੈ। ਨਹੀਂ ਨਹੀਂ, ਥਣ ਇਹਨਾਂ ਨੇ ਢੁੱਡਾ ਮਾਰ ਮਾਰ ਕੇ ਕਰਤਾ, ਚਾਰ ਦੋਨੇ ਜਮਾਂ ਸਹੀ ਬਰਾਬਰ ਸੀ।
ਦੋਵੇਂ ਸਹੀ ਆ। ਠੀਕ ਆ ਬਾਈ, ਕਿਆ ਬਾਤ, ਤਿੰਨ ਬੱਕਰੇ ਦਿੱਤੇ ਬੱਚੇ ਹੈ।
ਹਾਂ ਹਾਂ ਦੁੱਧ ਹਾਂ ਤਿੰਨ, ਉਹ ਇੱਕ ਕਾਲਾ।
ਨਹੀਂ ਇਹ ਫਿਰ ਕਿੱਥੋਂ ਭਰਾਈ ਸੀ ਬੱਕਰੀ ਬਾਈ?
ਇਹ ਬਾਈ ਆਪਾਂ ਇੱਥੋਂ ਸੁਖੀਏ ਦੇ ਕੋਟੋਂ ਲਈ, ਆਪਣੇ ਸੱਜਣ ਮਿੱਤਰ ਆ, ਉਹਨਾਂ ਕੋਲੇ ਘੋੜਾ, ਉਹਨਾਂ ਕੋਲ ਲਿਆਏ, ਮੈਂ ਤਾਂ ਧੱਕੇ ਨਾਲ ਹੀ ਲਿਆ ਸੀਗਾ।
ਠੀਕ ਹੈ, ਠੀਕ ਆ,
ਆਹ ਲੈ ਆਹ ਕਾਲਾ
ਠੀਕ ਆ। ਆ ਇਹ ਪੱਠ ਆ ਗਈ ਹੈ।
ਨਹੀਂ, ਕਾਲਾ ਬੱਕਰਾ ਹੀ ਆ। ਤੂੰ ਬੱਕਰੀ ਵੇਖ, ਤੂੰ ਬੱਕਰੀ ਦੀ ਹੈਟ ਲੈਂਥ ਵੇਖ ਤੂੰ।
ਹੂੰ ਮਾਂ ਲੈ ਮਿੱਤਰੋ, ਇਹ ਬਰੀਡਰ ਭਰਾਵਾਂ ਦੇ ਲਈ ਗਹਿਣਾ ਚੀਜ਼ ਆ ਬੱਕਰੇ ਦੋਵੇਂ ਬਾਈ। ਇਹਨਾਂ ਦਾ ਮੁੱਲ ਵੀ ਫੋਨ ਤੇ ਹੀ ਹੈ ਫਿਰ।
ਫੋਨ ਤੇ ਕਰਾਂਗੇ ਬਾਈ।
ਠੀਕ ਹੈ, ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ।